ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਗੱਲ ਕਰਦੇ ਹਾਂ diljit ਦੋਸਾਂਝ ਤੇ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲੇ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ diljit ਦੋਸਾਂਝ ਨੂੰ, ਜਿਹੜਾ ਬੜਬੜੀਆਂ ਗੱਲਾਂ ਕਰਦਾ, ਜਿਹੜਾ ਉਹ ਹੱਲਾਸ਼ੇਰੀ ਦਵਾ ਰਿਹਾ ਵੀ ਲੋਕਾਂ ਨੂੰ ਇਹ ਕਹਿ ਦੋ ਜੀ ਪਾਠ ਕਰਦਾ ਬਹੁਤ, ਰੱਬ ਨਾਲ ਸਿੱਧੀਆਂ ਲਿਵਾਂ ਜੁੜੀਆਂ ਹੋਈਆਂ ਨੇ। ਇਹ ਬੜੇ ਬੜੇ ਸਟਾਰ ਇਹ ਵੀ ਕਹਿਣ ਲੱਗ ਪਏ ਉਹਦੀਆਂ ਅੱਖਾਂ 'ਚ ਦੇਖਣਾ ਬਹੁਤ ਔਖਾ। ਬਈ ਇਹ ਚਮਚਾਗਿਰੀ ਦੀ ਕੋਈ ਹੱਦ ਹੁੰਦੀ ਆ? ਸ਼ਰਮ ਕਰੋ ਤੁਸੀਂ, ਤੁਹਾਨੂੰ ਲੋਕ ਫੋਲੋ ਕਰਦੇ ਆ, ਇਹ ਗੱਲਾਂ ਕਰਦੇ ਹੋ। ਤੇ ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਕਰ ਦਈਏ ਜੀ, ਮਿਹਰਬਾਨੀ ਕਰ ਦਈਏ। ਕਿਸੇ ਨੇ ਮੈਨੂੰ ਆਪਣੇ ਅਹ, ਕੋਈ ਗਿਫਟ ਭੇਜਿਆ ਤੇ ਆਨਲਾਈਨ ਮੇਰੇ ਘਰੇ ਡਿਲੀਵਰੀ ਹੋਈ, ਤੇ ਜਦੋਂ ਮੈਂ ਉਹ ਡਿਲੀਵਰੀ ਹੋਈ ਤੇ ਖੋਲ੍ਹਿਆ ਤੇ ਉਹਦੇ ਵਿੱਚੋਂ ਆ ਮੇਰੇ ਭਰਾ ਦੀ ਫੋਟੋ ਨਿਕਲੀ। ਜਿਨ੍ਹਾਂ ਨੇ ਭੇਜਿਆ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਵੀ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ। ਮੇਰਾ ਜੋ ਉਹਦੇ ਨਾਲ ਰਿਲੇਸ਼ਨ ਸੀ ਉਹ ਮੈਨੂੰ ਪਤਾ ਹੈ। ਜੇ ਮੈਂ ਆਹ ਇੱਕ ਦਿਓਲ ਸਾਹਿਬ ਨੇ ਮੇਰੇ ਉਹਨਾਂ ਨੇ ਕਮੈਂਟ ਪਾਇਆ ਸੀ ਵੀ ਤੂੰ ਆਹ ਗੈਟਅਪ ਵਿੱਚ ਸਹੀ ਲੱਗਦਾ, ਉਜੜਿਆ ਜਿਹਾ ਨਾ ਰਿਹਾ ਕਰ। ਭਰਾ ਮੇਰੇ ਉਹ ਮੈਂ ਤੁਹਾਨੂੰ ਅੱਜ ਦੱਸ ਰਿਹਾ ਜੀ ਵੀ ਜਦੋਂ ਸਿੱਧੂ ਮਰਿਆ ਉਸ ਤੋਂ ਬਾਅਦ ਮੈਂ ਕਦੀ ਦਾੜ੍ਹੀ ਵਾਲ ਨਹੀਂ ਕਟਾਈ। ਮੈਂ ਉਹ ਜਿਹੜੇ ਹਾਲ 'ਚ ਕਿਉਂ ਰਿਹਾ ਮੈਨੂੰ ਪਤਾ। ਉਸ ਘਰ ਵਿੱਚ ਦੁਬਾਰਾ ਖੁਸ਼ੀ ਆਈ ਤਾਂ ਮੈਂ ਜਾ ਕੇ ਗੈਟਅਪ ਚੇਂਜ ਕੀਤਾ ਤੇ ਮੇਰੇ ਮਨ 'ਚ ਉਸ ਬੰਦੇ ਲਈ ਮੈਂ ਜੁੜਿਆ ਸਿੱਧੂ ਮੂਸੇਵਾਲੇ ਲਈ। ਤੇ ਮੈਂ ਆਪਣੇ ਆਪ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਪੰਜਾਬ ਜਾਊਂਗਾ ਉਹਨਾਂ ਦੇ ਘਰ ਹੋ ਕੇ ਆਇਆ ਕਰੂੰਗਾ, ਔਰ ਹੋ ਕੇ ਵੀ ਆਉਣਾ, ਉਹਦੇ ਬਾਪੂ ਨੂੰ ਮਿਲ ਕੇ ਵੀ ਆਉਣਾ। ਤੇ ਪੰਜਾਬ ਤੋਂ ਬਾਹਰ ਉਹਦੀ ਛਵੀ ਜਿਹੜੀ ਆ ਉਹਨੂੰ ਲੋਕ ਗੈਂਗਸਟਰ ਕਹਿੰਦੇ ਆ। ਤੇ ਉਹ ਛਵੀ ਨੂੰ ਸੁਧਾਰਨ ਲਈ ਮੈਂ ਇੱਕ ਫਿਲਮ ਕਰਨ ਲੱਗਿਆ ਜੀ, ਸ਼ਾਰਟ ਮੂਵੀ ਹੈ। ਉਹ ਛਵੀ ਬਣਾਉਣੀ ਹਿੰਦੀ ਚ ਹੀ ਹੈ ਕਿ ਲੋਕਾਂ ਨੂੰ ਸਮਝ ਆਵੇ। ਤੇ diljit ਦੋਸਾਂਝ ਦੀ ਗੱਲ ਜਿਹੜੀ ਮੈਂ ਤੁਹਾਨੂੰ ਵਿੱਚ ਕਿਹਾ ਸੀ ਵੀ diljit ਦੋਸਾਂਝ ਨੂੰ ਮੂਸੇ ਵਾਲੇ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਇੱਕ ਸ਼ੋਅ ਦੇ ਵਿੱਚ diljit ਦੋਸਾਂਝ ਨੇ ਕਿਹਾ ਸੀ ਭਈ ਮੂਸੇ ਵਾਲਾ ਨਾਂ ਦਿਲਾਂ ਉੱਤੇ ਲਿਖਿਆ, ਖਾਸਾ ਚਿਰ ਲੱਗ ਜੂ ਮਟਾਉਣ ਵਾਸਤੇ। ਉਹ ਉਸਨੇ ਇਸ ਕਰਕੇ ਬੋਲਿਆ ਕਿਉਂਕਿ ਉੱਥੇ ਉਹਨੂੰ ਇੱਕ ਅੰਗਰੇਜ਼ ਨੇ ਕਿਹਾ, ਕਹਿੰਦਾ ਵੀ ਮੈਂ ਜਦੋਂ ਸਿੱਧੂ ਮੂਸੇਵਾਲੇ ਨੂੰ ਸੁਣਦਾ ਸੀ ਤੇ ਉਹ ਚਲਾ ਗਿਆ, ਤੇ ਮੈਂ ਸੋਚਦਾ ਵੀ ਜਿੰਨੇ ਪੱਗਾਂ ਬੰਨ੍ਹਦੇ ਆ ਜਾਂ ਉਹਦੇ ਵਾਂਗੂ ਗਾਉਂਦੇ ਤੇ ਉਹਦੇ ਵਰਗੇ ਲੈਜੈਂਡ ਹੋਣਗੇ, ਪਰ ਜਦੋਂ ਮੈਂ ਤੈਨੂੰ ਦੇਖਿਆ ਤੇਰੇ 'ਚ ਉਹ ਗੱਲ ਨਹੀਂ ਬਣੀ। ਉਸ ਸ਼ੋਅ ਦੇ ਵਿੱਚ ਪਹਿਲਾਂ ਉਹਨੇ ਕਿਹਾ ਸੀ ਉਹਨੂੰ ਵੀ ਮੈਂ ਤੈਨੂੰ ਤਾਂ ਦੇਖਣ ਆਇਆ, ਫਿਰ ਉਹਨੇ ਇਹ ਗੱਲ ਕਹੀ ਵੀ ਮੈਂ ਤੇਰੇ ਤੋਂ ਉਹ ਗੱਲ ਨਹੀਂ ਬਣੀ। ਉਹ ਸ਼ੋਅ ਸਿਰਫ ਇਸੇ ਕਰਕੇ ਫੁੱਲ ਹੋ ਰਹੇ ਨੇ ਕਿਉਂਕਿ ਲੋਕ ਇਹ ਸੋਚਦੇ ਆ, ਜਿਹੜੇ ਅੰਗਰੇਜ਼ ਆ, ਖਾਸ ਕਰ ਅੰਗਰੇਜ਼ ਬਹੁਤ ਆ ਰਹੇ ਨੇ ਦਿਲਜੀਤ ਦੇ ਸ਼ੋਆਂ 'ਚ, ਉਹਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਮੂਸੇ ਵਾਲੇ ਦਾ। ਲਿਖ ਕੇ ਲੈ ਲਓ, ਜੇ ਮੂਸੇ ਵਾਲਾ ਹੁੰਦਾ ਤਾਂ ਇਹਨੂੰ ਕੁਸਕਣ ਵੀ ਨਹੀਂ ਦਿੰਦਾ। ਜੀਂਦੇ ਜੀ ਇਹ ਸਾਰੇ ਹੀ ਉਹਨਾਂ ਲੱਗਦੇ ਸੀ। ਮਰਨ ਤੋਂ ਬਾਅਦ ਕਈਆਂ ਨੇ ਉਹਦੀ ਤਾਰੀਫ ਵੀ ਕੀਤੀ, ਕਈ ਜਿਹੜੇ ਕਹਿੰਦੇ ਸੀ ਮੈਂ ਤਾਂ ਸੁਣਿਆ ਕਦੀ ਨਹੀਂ, ਮੇਰੇ ਬੱਚਿਆਂ ਦੀ ਉਮਰ ਦਾ ਹੋਊਗਾ, ਉਹ ਵੀ ਤਾਰੀਫਾਂ ਕਰਦੇ ਨੇ। ਤੇ ਕੁਝ ਲੋਕ ਕਹਿੰਦੇ ਆ ਕਿ ਦਿਲਜੀਤ ਦੇ ਖਿਲਾਫ ਜਿਹੜੇ ਬੰਦੇ ਬੋਲਦੇ ਆ ਉਹਨਾਂ ਨੂੰ ਬੋਲਣਾ ਨਹੀਂ ਚਾਹੀਦਾ, ਤਪੇ ਹੋਏ ਫਿਰਦੇ ਨੇ, ਫਲਾਨਾ ਧਮਕਾਨਾ। ਬਈ ਮਿੱਠੇ ਜਿਹੇ ਹੋ ਕੇ ਤੁਸੀਂ ਪਿੱਛੇ ਸਾਰੇ ਉਹਦੀਆਂ ਚਾਪਲੂਸੀਆਂ ਜਿਹੀਆਂ ਕਰਦੇ ਹੋ, ਸਾਰੇ ਕਿਉਂ ਕਰਨ?
ਕੋਈ ਬੰਦਾ ਤਾਂ ਸੱਚ ਬੋਲਣ ਵਾਲਾ ਹੁੰਦਾ ਨਾ, ਉਹ ਤਾਂ ਬੋਲੂਗਾ ਹੀ। ਤੇ ਏਦਾਂ ਸਾਰਿਆਂ ਤੋਂ ਨਹੀਂ ਹੋ ਹੋਣਾ। ਤੁਸੀਂ ਤਾਰੀਫਾਂ ਕਰੋ, ਜੋ ਮਰਜ਼ੀ ਕਰੋ, ਪਰ ਜਿੱਥੇ ਉਹ ਬੰਦਾ ਗਲਤ ਹੈ, ਗਲਤ ਹੈ। ਉਹ ਬਦੋ ਬਦੀ ਕਰਕੇ ਗਾਣਾ ਗਾ ਕੇ ਹੁਣ ਇੱਕ ਸ਼ੋਅ ਤੋਂ ਪਹਿਲਾਂ ਉਹ ਚੀਜ਼ ਕਰਦਾ ਸੀ। ਉਹਨੂੰ ਪੁੱਛੋ ਵੀ ਉਹਦੇ ਨਾਲ ਦੇ ਜਿਹੜੇ ਆ, ਉਹ ਉਹਨਾਂ ਦਾ ਨਾਂ ਕਿਉਂ ਨਹੀਂ ਲੈਂਦਾ, ਉਹਨਾਂ ਨੂੰ ਹਾਈਲਾਈਟ ਕਿਉਂ ਨਹੀਂ ਕਰਦਾ ਹੈ? ਜਿਨ੍ਹਾਂ ਨੇ ਉਹਨੂੰ ਉਸ ਟਾਈਮ ਦੇ ਵਿੱਚ, ਔਖੇ ਟਾਈਮ 'ਚ ਗਾਣੇ ਦਿੱਤੇ, ਸਾਥ ਦਿੱਤਾ, ਉਹਦਾ ਸਾਥ ਕਿਉਂ ਨਹੀਂ ਦਿੰਦਾ? ਇੱਕ ਗਾਣਾ ਇਸ ਬੰਦੇ ਕੋਲ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਸੁੱਤਾ ਸ਼ੇਰ ਸੀ ਜਾਗਿਆ ਬਾਬਾ ਦੀਪ ਸਿੰਘ ਦੇ ਅੰਦਰ ਦਾ, ਭਗਤੀ ਨੂੰ ਛੱਡ ਸ਼ਕਤੀ ਨੂੰ ਹੱਥ ਪਾਇਆ ਬਾਬੇ ਨੇ। ਜੇ ਇਸ ਉਮਰ ਵਿੱਚ ਲੋਕੀ ਖੁੰਡੀ ਫੜ ਕੇ ਤੁਰਦੇ ਨੇ, ਉਸ ਉਮਰ ਵਿੱਚ ਖੰਡਾ ਸੀ ਖੜਕਾਇਆ ਬਾਬੇ ਨੇ। ਉਹ ਗਾਣਾ ਕਿਉਂ ਨਹੀਂ ਗਾਉਂਦਾ? ਸਿਰਫ ਇਸ ਕਰਕੇ ਨਹੀਂ ਗਾਉਂਦਾ ਵੀ ਉਹ ਬੰਦਾ ਦੁਬਾਰਾ ਹਾਈਲਾਈਟ ਨਾ ਹੋਵੇ, ਹੈਨਾ? ਜਦ ਤੱਕ ਇਹ ਉਹਦਾ ਗਾਣਾ ਨਹੀਂ ਗਾਉਂਦਾ, ਮੈਂ ਤਾਂ ਇਹਦੀ ਰੀਲ ਬਣਾਉਂਦਾ ਰਹੂੰ, ਪਰ ਮੈਨੂੰ ਇਹ ਤੋਂ ਉਮੀਦਾਂ ਕੋਈ ਨਹੀਂ। ਇਹ ਬੰਦੇ ਨੂੰ ਜਦੋਂ ਕੋਈ ਨਵਾਂ ਬੰਦਾ ਸਟੋਰੀ ਸੁਣਾਉਂਦਾ, ਉਹਦੀ ਕਿੱਡੀ ਵੀ ਵਧੀਆ ਸਟੋਰੀ ਹੋਵੇ, ਕਿੰਨੇ ਪੈਸੇ ਵੀ ਉਹਨੂੰ ਦਿੰਦਾ ਹੋਵੇ, ਨਹੀਂ ਕਰਦਾ। ਇਹਨੂੰ ਲੱਗਦਾ ਕੋਈ ਨਵਾਂ ਮੇਰੇ ਜਰੀਏ ਚੱਲ ਜੂ। ਹਾਂ, ਦੂਜੀ ਗੱਲ ਸੁਲਤਾਨ ਦੀ। ਸੁਲਤਾਨ ਬਹੁਤ ਜ਼ਿਆਦਾ ਚਮਚਾਗਿਰੀ ਵਾਲਾ ਬੰਦਾ। ਜਦੋਂ ਸੁਲਤਾਨ ਨੂੰ ਫਿਲਮੀ ਬੰਦਾ ਕੋਈ ਫੋਨ ਕਰਦਾ ਤਾਂ ਉਹ ਕਹਿੰਦਾ ਮੈਂ ਖਾਣਾ ਖਾਣਾ। ਹੁਣ ਛੇ ਮਹੀਨੇ ਤੋਂ ਖਾਣਾ ਹੀ ਖਾਈ ਜਾਂਦਾ ਹਾਲੇ। ਖਾਣਾ ਖਾ ਕੇ ਰਿਟਰਨ ਕਾਲ ਕਰਨੀ। ਮੋਬਾਈਲ ਕਿਉਂ ਬਣੇ ਨੇ? ਮੋਬਾਈਲ ਦੇ ਮਿਸ ਕਾਲ ਦੇ ਵਿੱਚ ਮੋਬਾਈਲ ਦੇ ਵਿੱਚ ਮਿਸ ਕਾਲ ਦਾ ਆਪਸ਼ਨ ਹੈ। ਇੰਨਾ ਤਾਂ ਪਹਿਲਾਂ ਸਿੱਖ ਲੈਣ ਇਹ। ਉਹ ਸਿਰਫ ਡਰਾਮੇ ਆ। ਜੇ ਬੰਦਾ ਇਹ ਇੰਨਾ ਹੀ ਸੱਚਾ ਆ ਤੇ ਇਹਨੂੰ ਇੰਨਾ ਸਾਲਾਂ ਬਾਅਦ ਉਹ ਜਿਹੜੀ ਮੈਡਮ ਮਿਲੀ, ਉਹਦੀ ਸਿਸਟਰ ਪਿੰਡ ਦੀ, ਹਨਾ, ਤਾਂ ਜਾਂ ਉਹਦੀ ਵੀਡੀਓ ਵਾਇਰਲ ਕਰਨ ਦੀ ਇੰਨੀ ਕੀ ਲੋੜ ਸੀ? ਸੋਚਣ ਵਾਲੀ ਗੱਲ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਮੈਂ ਗਲਤ ਹਾਂ। ਇਹ ਚੀਜ਼ਾਂ ਉਹ ਕਰਦਾ ਹੁੰਦਾ। ਸਿੱਧੂ ਕਦੀ ਇਦਾਂ ਕਰਦਾ ਸੀ ਕਿ ਮੈਨੂੰ ਫਲਾਨਾ ਮਿਲਿਆ, ਮੈਂ ਐ ਕਰਤਾ, ਉਹ ਕਰਤਾ? ਨਹੀਂ, ਕਿਉਂਕਿ ਇਹ ਤਾਂ ਕਰਦਾ ਕਿਉਂਕਿ ਇਹਨੇ ਆਪਣੇ ਆਪ ਨੂੰ ਹਾਈਲਾਈਟ ਕਰਨਾ ਔਰ ਆਪਣੇ ਆਪ ਨੂੰ ਸੱਚਾ ਦਿਖਾਉਣਾ। ਉਹ ਹੁਣ ਇੱਕ ਬੰਦਾ ਬਜ਼ੁਰਗਾਂ ਦੀਆਂ ਫੋਟੋਆਂ ਖਿੱਚਦਾ, ਉਹਦੇ ਖਿੱਚਣ ਤੋਂ ਵੀ ਉਹ ਤੋਂ ਪਹਿਲਾਂ ਇਹ ਕਹਾਇਆ ਗਿਆ ਵੀ ਤੂੰ ਕਹਿ ਤੇਰੀ ਤਾਂ ਲਿਵ ਲੱਗੀ ਹੋਆ, ਵਾਹਿਗੁਰੂ ਵਾਹਿਗੁਰੂ ਫਿਰ ਉਦੋਂ ਕਰਦਾ, ਹੈਨਾ? ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਸੱਚ ਵਿੱਚ ਉਹ ਕਰਮ ਕਿਉਂ ਨਹੀਂ ਕਰਦੇ? ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ, ਉਹਨਾਂ ਦਾ ਸਾਥ ਕਿਉਂ ਨਹੀਂ ਦਿੰਦੇ? ਇਹਦਾ ਪਾਰਟ ਟੂ ਜ਼ਰੂਰ ਬਣਾਉਂਗਾ, ਜ਼ਰੂਰ ਬਣਾਉਂਗਾ, ਕਿਉਂਕਿ ਹੱਲੇ ਲੋਕ ਘੱਟ ਦੇਖਦੇ ਆ, ਚੰਗੀਆਂ ਚੀਜ਼ਾਂ ਨੂੰ ਘੱਟ ਹੀ ਦੇਖਦੇ ਆ। ਸੋਨੂ ਸੀਤੋ ਵਾਲੇ ਨੂੰ ਦੇਖਦੇ ਆ ਤੁਸੀਂ। ਤੁਹਾਡੇ ਇਹਦਾ ਅਸਰ ਤੁਹਾਡੇ ਤੇ ਪੈਂਦਾ। ਤੁਸੀਂ ਆਪ ਸੋਚ ਕੇ ਦੇਖੋ ਕਿ ਪੰਜਾਬ ਵਿੱਚ ਸਿਰਫ ਇਦਾਂ ਦੇ ਰਹਿ ਗਏ ਸਿੰਘ ਸੂਰਮੇ, ਸਾਊ ਬੰਦੇ ਕੋਈ ਨਹੀਂ ਰਹੇ। ਇਹ ਚੀਜ਼ਾਂ ਸੋਚਣ ਵਾਲੀਆਂ ਹੈ। ਹੇਰਾ ਫੇਰੀਆਂ ਕਰਕੇ ਕਿੱਥੇ ਤੱਕ ਚੱਲ ਜਾਓਗੇ ਯਾਰ? ਖਾਣੀ ਤਾਂ ਤੁਸੀਂ ਰੋਟੀ ਹੈ। diljit ਦੋਸਾਂਝ, ਤੂੰ ਕਿੰਨਾ ਕੁ ਸਹੀ ਆ, ਜਾਂ ਤੇਰੇ ਨਾਲ ਜਿਹੜੀ ਉਹ ਕੁੜੀ ਆ ਚੰਡੀਗੜ੍ਹ ਵਾਲੀ, ਉਹਨੂੰ ਜਦੋਂ ਕਿਸੇ ਨੇ ਸਟੋਰੀ ਸੁਣਾਈ ਤਾਂ ਸੁਣ ਕੇ ਕੀ ਕਹਿੰਦੀ? ਹਾਂ, ਕਰ ਲਾਂਗੇ, ਸਟੋਰੀ ਬਹੁਤ ਵਧੀਆ। ਜਦੋਂ ਬੰਦੇ ਦਾ ਨਾਂ ਲਿਆ ਗਿਆ, ਨਹੀਂ ਉਹਨਾਂ ਨਾਲ ਨਹੀਂ ਕਰਨੀ, ਬਿਜ਼ੀ ਆ ਹਲੇ ਤਿੰਨ ਸਾਲ। ਪਹਿਲਾਂ ਤੁਸੀਂ ਰੈਡੀ ਸੀ, ਉਸ ਤੋਂ ਬਾਅਦ ਤੁਸੀਂ ਪੰਜ ਮਿੰਟ ਚ ਤਿੰਨ ਸਾਲ ਲਈ ਬਿਜ਼ੀ ਹੋ ਗਏ। ਤੁਹਾਡੀਆਂ ਇਹ ਕਰਤੂਤਾਂ ਵੀ ਦੱਸਿਆ ਕਰੋ ਨਾ, ਜਿਹੜੀਆਂ ਬਾਕੀ ਚੀਜ਼ਾਂ ਤਾਂ ਇਹਨਾਂ ਦੀ ਮੈਨੇਜਮੈਂਟ ਹੈ, ਇਹਨਾਂ ਨੂੰ ਹਾਈਲਾਈਟ ਕਰਦੀ ਹੈ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।